ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਆ, ਉਹਦੇ ਬਾਰੇ ਤਾਂ ਤੁਸੀਂ ਜਿਹੜਾ ਅੰਦਰ ਗੱਲ ਹੋਈ ਸੀਗੀ ਨਾ, ਉਸ ਏਜੰਡੇ ਤੇ ਵਿਚਾਰ ਕੀਤਾ ਗਿਆ। ਜਿਹੜਾ ਅਸੀਂ ਤਿੰਨ ਮੈਂਬਰ ਸੀਗੇ ਆਪਦੇ, ਜਿਹੜੇ ਸਾਡਾ ਰਾਏ ਦਿੱਤੀ ਹੈ ਜਿਹੜੀ ਤਿੰਨਾਂ ਮੈਂਬਰਾਂ ਨੇ, ਸਾਨੂੰ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਵੀ ਪ੍ਰਧਾਨ ਧਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰ ਲੂ। ਅੰਦਰ ਵੀ ਇਹ ਗੱਲ ਹੋਈ ਆ ਸਾਡੀ। ਹੁਣ ਉਹਦੇ ਕੋਲ ਜਾਣਗੇ, ਫਿਰ ਧਾਮੀ ਸਾਹਿਬ ਵਾਪਸ ਲੈਣਗੇ? ਨੈਤਿਕ ਤੌਰ ਤੇ ਦਿੱਤਾ ਅਸਤੀਫਾ ਇਹ, ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ? ਵੈਸੇ ਜ਼ੁਬਾਨੀ ਤਾਂ ਉਹ ਕਹਿੰਦੇ ਆਪ ਪ੍ਰਵਾਨ, ਪਰ ਜਿਹੜੀ ਹੈਗੀ ਆਪਣੀ ਲਿਖਤੀ ਤੌਰ ਤੇ ਉਹ ਕਹਿੰਦੇ ਵੀ ਹਜੇ ਪੈਂਡਿੰਗ ਆ। ਦੇਖੋ, ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਆ, ਉਹਦੇ ਬਾਰੇ ਤਾਂ ਤੁਸੀਂ ਜਿਹੜਾ ਅੰਦਰ ਗੱਲ ਹੋਈ ਸੀਗੀ ਨਾ, ਉਸ ਏਜੰਡੇ ਤੇ ਵਿਚਾਰ ਕੀਤਾ ਗਿਆ। ਜਿਹੜਾ ਅਸੀਂ ਤਿੰਨ ਮੈਂਬਰ ਸੀਗੇ ਆਪਦੇ, ਜਿਹੜੇ ਸਾਡਾ ਰਾਏ ਦਿੱਤੀ ਹੈ ਜਿਹੜੀ ਤਿੰਨਾਂ ਮੈਂਬਰਾਂ ਨੇ, ਸਾਨੂੰ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਵੀ ਪ੍ਰਧਾਨ ਧਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰ ਲੂ। ਅੱਜ ਦੇ ਐਗਜ਼ੈਕਟਿਵ ਮੈਂਬਰਾਂ 'ਚ ਇਹ ਨਹੀਂ ਸੀ ਸਾਨੂੰ ਲੱਗਿਆ। ਇਹਦਾ ਇਹ ਮਤਲਬ ਨਹੀਂ ਵੀ ਅਸੀਂ ਧਾਮੀ ਸਾਹਿਬ ਦੇ ਸਾਰੇ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਜਾਂ ਸਹਿਮਤ ਹਾਂ। ਮੌਜੂਦਾ ਜਿਹੜਾ ਹਾਊਸ ਦਾ ਸਿਸਟਮ ਆ, ਉਹਦੇ ਚ ਐਗਜ਼ੈਕਟਿਵ ਚ ਸਾਨੂੰ ਨਹੀਂ ਲੱਗਦਾ। ਅਸੀਂ ਸਾਰੇ ਹਾਲਾਤ ਤੇ ਡਿਸਕਸ, ਕਈ ਗੱਲਾਂ ਪ੍ਰਸ਼ਨ ਕਰਨ ਵਾਲੀਆਂ ਕਿ ਨਹੀਂ ਕਰਨ ਵਾਲੀਆਂ, ਉਹਦੇ ਮੁਤਾਬਕ ਸਾਡਾ ਇਹ ਫੈਸਲਾ ਸੀ ਵੀ ਆਪ ਪ੍ਰਵਾਨ ਕਰ ਦਿਓ। ਹਾਸੋਹੀਣੀ ਗੱਲ ਇਹ ਆ, ਹੈਰਾਨੀ ਦੀ ਗੱਲ ਆ ਵੀ ਅਸੀਂ ਵਿਰੋਧ ਚ ਤਿੰਨ ਮੈਂਬਰ ਪਿਛਲੀ ਵਾਰੀ ਖੜ ਗਏ ਸੀ, ਦੋ ਅਸੀਂ ਪਹਿਲਾਂ ਹੁੰਦੇ ਆ। ਅਸੀਂ ਤਾਂ ਆਪ ਪ੍ਰਵਾਨ ਕਰਨੇ ਆ ਵੀ ਪ੍ਰਧਾਨ ਬਣੇ ਰਹਿਣ, ਤੇ ਵੀ ਉਹ ਜਿਹੜੇ ਸਾਡੇ ਨਾਲ ਬਹੁਤ ਸਹਿਮਤ ਵੀ ਸੀ, ਉਹ ਕਹਿ ਰਹੇ ਆ ਜੀ ਇਹਨੂੰ ਪੈਂਡਿੰਗ ਰੱਖੋ। ਇੱਕ ਤਾਂ ਇਹ ਅੱਜ ਦੀ ਮੀਟਿੰਗ ਦਾ ਬੜਾ ਅਚੰਭੇ ਵਾਲੀ ਗੱਲ ਆ। ਤੇ ਉਹ ਸੀਨੀਅਰ ਮੀਤ ਪ੍ਰਧਾਨ ਕਹਿੰਦੇ ਜੀ ਪੈਂਡਿੰਗ ਆ। ਮੈਂ ਬਾਰ-ਬਾਰ ਦੋ ਵਾਰੀ ਪੁੱਛਿਆ ਵੀ ਨਿਬੇੜੋ ਪਰੇ, ਜਾਂ ਪ੍ਰਵਾਨ ਜਾਂ ਰੱਦ। ਰੱਦ ਕਰਾਉਣ ਵਾਲਾ ਕੋਈ ਵੀ ਨਹੀਂ, ਫਿਰ ਪ੍ਰਵਾਨ ਵਾਲੀ ਇਸ
ਪੈਂਡਿੰਗ ਵਾਲਾ ਸਵਾਲ ਕੀਤਾ ਗਿਆ, ਕਹਿੰਦੇ ਪੈਂਡਿੰਗ ਨਹੀਂ ਹੈ ਜੀ, ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਲ ਮੁਲਾਕਾਤ ਕਰੇਗੀ, ਉਹ ਅਪੀਲ ਕਰੇਗੀ।
ਕਿਸ ਕੰਮ ਲਈ?
ਕਿ ਤੁਸੀਂ ਸੇਵਾਵਾਂ ਜਾਰੀ ਰੱਖੋ।
ਦੇਖੋ, ਅੰਦਰ ਵੀ ਇਹ ਗੱਲ ਹੋਈ ਆ ਸਾਡੀ। ਹੁਣ ਉਹਦੇ ਕੋਲ ਜਾਣਗੇ, ਫਿਰ ਧਾਮੀ ਸਾਹਿਬ ਵਾਪਸ ਲੈਣਗੇ? ਨੈਤਿਕ ਤੌਰ ਤੇ ਦਿੱਤਾ ਅਸਤੀਫਾ ਇਹ, ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ? ਅਸੀਂ ਇਹ ਗੱਲ ਕਿਹਾ ਸੀ ਆਪ ਪ੍ਰਵਾਨ ਕਰ ਦਿਓ ਵੀ ਤੁਸੀਂ ਆਓ, ਧਾਮੀ ਸਾਹਿਬ ਆਪੇ ਆਉਣ।
ਅਹਿਮ ਚੀਜ਼ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਸਿੰਘ ਸਾਹਿਬ ਨੂੰ ਮਿਲਣ, ਅਸੀਂ ਵਿਚਾਰ ਚਰਚਾ ਕਰਾਂਗੇ ਵੀ ਐਸਜੀਪੀਸੀ ਦਾ ਔਰ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਕੀ ਹੁੰਦਾ, ਇਹਦੇ ਬਾਰੇ ਜਾਣੂ ਕਰਾਵਾਂਗੇ।
ਦੇਖੋ ਜੀ, ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਸਮੁੱਚੇ ਮੈਂਬਰਾਂ ਨੂੰ, ਪਤਾ ਨਹੀਂ ਕਮੇਟੀ ਬਣਾਈ ਆ ਕੀ, ਅਸੀਂ ਵੀ ਚਲੇ ਜਾ ਸਕਦੇ ਹਾਂ, ਹੋ ਸਕਦਾ ਅਸੀਂ ਚਲੇ ਜਾਈਏ। ਪਰ ਮੈਨੂੰ ਐਵੇਂ ਕੋਈ ਐਸੀ ਗੱਲ ਕਹਿ ਦਾਂ ਜਿਹੜੀ ਸਿਧਾਂਤਕ ਤੌਰ ਤੇ ਸਹੀ ਨਾ ਹੋਵੇ, ਮੈਨੂੰ ਪੂਰਨ ਗਿਆਨ ਹੀ ਨਹੀਂ। ਮੈਂ ਉੱਥੇ ਐਕਟ ਮੁਤਾਬਕ ਸੈਕਟਰੀ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਦੱਸ ਦਿਓ ਸਾਡਾ ਅਧਿਕਾਰ ਖੇਤਰ ਕੀ ਆ, ਸਿੰਘ ਸਾਹਿਬ ਦਾ ਕੀ ਆ। ਬਹੁਤ ਵਧੀਆ ਗੱਲ ਆ ਜੇ ਸਿੰਘ ਸਾਹਿਬ ਨੂੰ ਉਹ ਮਿਲਣ ਜਾਂਦੇ ਆ ਇਹਨਾਂ ਗੱਲਾਂ ਬਾਰੇ, ਅਸੀਂ ਵੀ ਉੱਥੇ ਜਾਣਕਾਰੀ ਵੀ ਮਿਲ ਜੂ, ਜਿਹੜੀਆਂ ਮਨ 'ਚ ਦੁਬਿਧਾ ਵਾ ਉਹਨਾਂ ਬਾਰੇ ਵੀ ਸਿੰਘ ਸਾਹਿਬ ਤੋਂ ਸਪਸ਼ਟਤਾ ਮਿਲ ਜੂ। ਠੀਕ ਆ, ਚਲੇ ਜਾਣਾ ਚਾਹੀਦਾ ਐਗਜ਼ੈਕਟਿਵ ਨੂੰ ਤਾਂ। ਵੈਸੇ ਮੈਂ ਤਾਂ ਉਹਨਾਂ ਨੂੰ ਇਹ ਗਿਲਾ ਕੀਤਾ ਸੀ ਵੀ ਜਦੋਂ ਤੁਸੀਂ ਕੋਈ ਦਰਖਾਸਤਾਂ ਦੇਣ ਜਾਂਦੇ ਹੋ ਨਾ ਬੀਤੇ ਸਮੇਂ 'ਚ, ਜਾਂ ਚੌੜੇ ਨੂੰ ਕਰਨ ਸੰਬੰਧੀ ਚਲੇ ਗਏ ਸੀ ਬਰਖਾਸਤ ਜਾਂ ਕੁਝ ਵੀ ਆ, ਉਦੋਂ ਮੈਂ ਕਿਹਾ ਸਾਨੂੰ ਨਾਲ ਲੈ ਜਾਇਆ ਕਰੋ। ਅੱਜ ਜੇ ਸਾਨੂੰ ਵੀ ਉਹਨਾਂ ਨੇ ਕਿਹਾ ਆ ਜਾਓ ਤੇ ਅਸੀਂ ਵੀ ਨਾਲ ਜਾ ਕੇ ਸਿੰਘ ਸਾਹਿਬ ਨੂੰ ਦਰਸ਼ਨ ਵੀ ਕਰ ਲਾਂਗੇ।
ਕੀ ਹੁਣ ਲੱਗ ਕੀ ਰਿਹਾ ਕਿ ਧਾਮੀ ਮੰਨਣਗੇ? ਕਿਉਂਕਿ ਤੁਸੀਂ ਅੰਦਰ ਮੀਟਿੰਗ 'ਚ ਸੀ,
ਦੇਖੋ, ਹੁਣ ਤੇ ਅਸਤੀਫਾ ਉਹਨਾਂ ਨੇ, ਮੈਂ ਕਿਹਾ ਸੀ ਸਾਨੂੰ ਕਾਪੀ ਦੇ ਦਿਓ, ਉਹ ਕਹਿੰਦੇ ਪਤਾ ਹੀ ਅਖਬਾਰਾਂ 'ਚ ਛਪ ਗਿਆ। ਮੈਂ ਕਿਹਾ ਪੜ੍ਹ ਕੇ ਸੁਣਾ ਦਿਓ। ਉਹਦੇ ਤੇ ਨੈਤਿਕ ਤੌਰ ਤੇ ਲਿਖਿਆ ਸੀਗਾ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਵਾਂ ਮੁਕਤ ਕੀਤੀਆਂ ਤੇ ਸਿੰਘ ਸਾਹਿਬ ਦਾ ਵਰਸ਼ਨ ਆਇਆ, ਮੈਂ ਨੈਤਿਕ ਤੌਰ ਤੇ ਮਹਿਸੂਸ ਕਰਦਾ ਅਸਤੀਫਾ ਦਿੱਤਾ। ਮੈਂ ਕਿਹਾ ਜਾਂ ਤਾਂ ਨੈਤਿਕਤਾ ਸਪਸ਼ਟ ਕਰ ਲਈਏ ਆਪਾਂ ਧਾਮੀ ਸਾਹਿਬ ਤੋਂ, ਉਹਨਾਂ ਗੱਲਾਂ ਦੇ ਕਮੇਟੀ ਐਗਜ਼ੈਕਟਿਵ ਸੋਲਿਊਸ਼ਨ ਲੱਭ ਲਾਂਗੇ ਜੇ ਜਾਇਜ਼ ਹੋਏ। ਤੇ ਉਹ ਪਰ ਗੱਲ ਇੱਕ ਆ ਵੀ ਉਹ ਰੂਹ ਘਚੋਲੇ ਜਿਹੀ ਗੱਲ ਆ, ਇਹ ਨਹੀਂ ਸੀ ਯੈਸ ਜਾਂ ਨੋ ਵਾਲੀ ਗੱਲ ਨਹੀਂ ਹੋਈ। ਇਹ ਹੁਣ ਚਲੋ ਸਿੰਘ ਸਾਹਿਬ ਕੋਲੇ ਮਿਲਦੇ ਆ।
ਮਤਲਬ ਅਸਤੀਫੇ ਨੂੰ ਲੈ ਕੇ ਹਲੇ ਦੁਬਿਧਾ ਬਰਕਰਾਰ ਹੈ।
ਆ ਤੇ ਵੈਸੇ ਜ਼ੁਬਾਨੀ ਤਾਂ ਉਹ ਕਹਿੰਦੇ ਆ ਪ੍ਰਵਾਨ, ਪਰ ਜਿਹੜੀ ਹੈਗੀ ਆਪਣੀ ਲਿਖਤੀ ਤੌਰ ਤੇ ਉਹ ਕਹਿੰਦੇ ਵੀ ਹਜੇ ਪੈਂਡਿੰਗ ਆ ਵੀ ਆਪਾਂ ਸਿੰਘ ਸਾਹਿਬ ਨੂੰ
ਅੱਛਾ, ਤੁਹਾਡੇ ਹਿਸਾਬ ਨਾਲ ਅਸਤੀਫਾ ਪ੍ਰਵਾਨ ਕਰਨਾ ਚਾਹੀਦਾ ਸੀ ਕਿ ਨਹੀਂ?
ਹਾਲਾਤ ਮੁਤਾਬਕ ਆ ਪ੍ਰਵਾਨ।
ਤਾਂ ਬਿਲਕੁਲ
ਜੇ ਹੁਣ ਪੈਂਡਿੰਗ ਨਾ ਪੈਂਡਿੰਗ ਦਾ ਮਤਲਬ ਕੀ ਆ, ਕਈ ਵਾਰੀ ਨਾ ਇਹੋ ਜਿਹੀਆਂ ਗੱਲਾਂ ਝਲਕਦੀਆਂ ਹੁੰਦੀਆਂ ਵੀ ਜੇ ਪ੍ਰਧਾਨ ਵਾਪਸ ਲਊਗਾ ਨਹੀਂ ਤੇ ਪ੍ਰਵਾਨ ਉਹਦਾ ਕਰੋ ਨਾ, ਤੇ ਫਿਰ ਮੇਰੇ ਵਰਗੇ ਹੋਰ ਹੀ ਚੌਧਰੀ ਬਣ ਜਾਣਗੇ ਵਿੱਚ। ਇਹੋ ਜਿਹੀ ਸਾਨੂੰ ਇਹ ਦੁਬਿਧਾ ਵਾ ਵੀ ਕਿਹੋ ਜਿਹਾ ਕੁਛ ਨਾ ਹੋ ਜੇ।
ਠੀਕ ਹੈ।